ਸੀਨੀਅਰ ਸੈਕੰਡਰੀ ਸਕੂਲ ਵਿਖੇ ਕਬੱਡੀ ਦਾ ਮੈਚ ਚੱਲ ਰਿਹਾ, ਪ੍ਰੈਕਟਿਸ ਮੈਚ ਚੱਲ ਰਿਹਾ, ਟੂਰਨਾਮੈਂਟ। ਇਹ ਵੀਰ ਰੇਡ ਪਾਉਣ ਜਾ ਰਹੇ ਨੇ ਪੱਟੀ ਸਦੀਕ ਦੇ। ਬਹੁਤ ਸੋਹਣੀ ਰੇਡ ਪਾ ਰਹੇ ਨੇ, ਬਹੁਤ ਸੋਹਣਾ ਖੇਡ ਰਹੇ ਨੇ। Very good. ਗਰਮੀ ਵੀ ਕਾਫੀ ਆ, ਪਰ ਗਰਮੀ ਦੇ ਬਾਵਜੂਦ ਵੀ ਕਬੱਡੀ ਖੇਡ ਰਹੇ ਨੇ। ਇੱਕ ਆਊਟ ਕਰ ਦਿੱਤਾ ਉਹਨਾਂ ਨੇ। ਹਾਂਜੀ, ਇੱਕ ਰਵੀ ਵੀਰ ਰੇਡ ਪਾਉਣ ਜਾ ਰਹੇ ਨੇ। ਬੱਕ ਲਾਈਨ ਟੱਚ ਕੀਤੀ, ਬਹੁਤ ਸੋਹਣਾ ਖੇਡ ਰਹੇ ਨੇ। ਬਹੁਤ ਸੋਹਣਾ, ਬਹੁਤ ਸੋਹਣਾ, ਵੈਰੀ ਗੁੱਡ। ਨਾ ਬਾਉਂਸ ਨਹੀਂ, ਬਾਉਂਸ ਲੈਣ ਦੀ ਕੋਸ਼ਿਸ਼ ਕੀਤੀ ਪਰ ਬਾਉਂਸ ਨਹੀਂ ਹੋਇਆ। ਪਰ ਵੈਰੀ ਗੁੱਡ, ਵੈਰੀ ਗੁੱਡ। ਜੱਫਾ ਲਾਤਾ, ਜੱਫਾ ਰੱਖ ਲਿਆ, ਰੇਡਰ ਉਧਰ ਹੀ ਰੱਖ ਲਿਆ। ਬਹੁਤ ਸੋਹਣਾ, ਰੇਡਰ ਆਊਟ ਹੋ ਗਿਆ। ਹੁਣ ਰੇਡ ਪਾਉਣ ਜਾਣਗੇ ਪੱਟੀ ਦੇ ਨੌਜਵਾਨ। ਪਹਿਲਾਂ ਵੀ ਇੱਕ ਆਊਟ ਕਰਕੇ ਆਏ ਨੇ। ਬਹੁਤ ਸੋਹਣੀ ਰੇਡ ਪਾਉਂਦੇ ਨੇ। ਨਸ਼ਿਆਂ ਤੋਂ ਦੂਰ ਖੇਡਾਂ ਨਾਲ ਹੀ ਹੋਇਆ ਜਾ ਸਕਦਾ ਹੈ। ਲੱਗਦਾ ਫੇਰ ਉਹਨਾਂ ਨੇ ਟੱਚ ਮਾਰਤਾ। ਟੱਚ, ਹਾਂ, ਟੱਚ ਹੋ ਗਿਆ, ਉਹਨਾਂ ਨੇ ਆਊਟ ਕਰ ਦਿੱਤਾ ਇੱਕ। ਹੁਣ ਦੂਸਰੇ ਨੌਜਵਾਨ ਰੇਡ ਪਾਉਣ ਜਾਣਗੇ। ਬਹੁਤ ਸੋਹਣਾ ਖੇਡ ਰਹੇ ਨੇ, ਬਹੁਤ ਸੋਹਣਾ, ਬਹੁਤ ਸੋਹਣਾ ਖੇਡ ਰਹੇ ਨੇ। Very good. ਉਹਨਾਂ ਨੇ ਕੈਂਚੀ ਮਾਰੀ, ਮਾਰੀ, ਉਹ ਲੈ ਗਿਆ। ਦੋ ਆਊਟ, ਦੋ ਆਊਟ, ਤਿੰਨ ਤੇ ਦੋ ਆਊਟ ਹੋ ਗਏ, ਦੋ out. Principal madam Paramjit Kaur madam ਦਾ ਡਿਸੀਜਨ ਕਿ ਦੋ ਆਊਟ ਕਰ ਦਿੱਤੇ। ਹੁਣ ਪੱਟੀ ਸਦੀਕ ਦੇ ਨੌਜਵਾਨ ਫੇਰ ਰੇਡ ਪਾਉਣ ਜਾ ਰਹੇ ਨੇ। ਕਬੱਡੀ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਆਪਣੀਆਂ ਆਉਣ ਵਾਲੀਆਂ ਨਸਲਾਂ ਭੁੱਲਦੀਆਂ ਜਾ ਰਹੀਆਂ ਨੇ, ਪਰ ਅੱਜ ਲੋੜ ਆ ਕਬੱਡੀ ਨੂੰ ਯਾਦ ਰੱਖਣ ਦੀ। ਉਹਨਾਂ ਨੇ ਰੇਡਰ ਨੂੰ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਰੇਡਰ ਬਹੁਤ ਹੀ ਫੁਰਤੀਲਾ ਨਿਕਲਿਆ, ਇੱਕ ਆਊਟ ਕਰਕੇ ਚੱਲ ਗਿਆ। ਹੁਣ ਦੂਸਰੇ ਵੀਰ ਰੇਡ ਪਾਉਣਗੇ। ਲੱਗਦਾ ਇੱਧਰਲੀ ਟੀਮ ਜ਼ਬਰਦਸਤ ਲੱਗ ਰਹੀ ਆ। ਹੁਣ ਦੇਖੋ, ਕੁਛ ਵੀ ਹੋ ਸਕਦਾ, ਪਰ ਕੁਛ ਕੀ ਹੋਣਾ, ਉਹਨਾਂ ਨੇ ਫੇਰ ਰੱਖ ਲਿਆ, ਕਿਉਂਕਿ ਇੱਧਰਲੀ ਟੀਮ ਲੱਗਦਾ ਤਕੜੀ, ਇੱਧਰਲੀ ਥੋੜ੍ਹੀ ਹਲਕੀ ਆ। ਹੁਣ ਫੇਰ ਨੌਜਵਾਨ ਵੀਰ ਫੇਰ ਰੇਡ ਪਾਉਣ ਜਾ ਰਹੇ ਨੇ। ਗਰਮੀ ਵੀ ਕਾਫੀ ਹੈ, ਪਰ ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਉਹ ਖੇਡ ਰਹੇ ਨੇ। ਦੋ ਦੋ ਆਊਟ ਕਰ ਦਿੱਤੇ ਨਾ, ਇੱਕ ਇੱਕ ਆਊਟ, ਦੋ ਆਊਟ ਹੋ ਗਏ, ਦੋ ਆਊਟ। ਰੇਡਰ ਪਾਉਣਗੇ, ਰੇਡ ਪਾਉਣਗੇ, ਮੁੰਡਾ ਜਾ ਰਹੇ ਨੇ। ਬਹੁਤ ਸੋਹਣਾ, ਬਹੁਤ ਸੋਹਣਾ, very good, very good. Safe raid ਪਾਉਂਦੇ ਹੋਏ ਲੱਗਦਾ। ਚੰਗਾ ਖੇਡ ਰਹੇ ਨੇ। ਟਾਈਮ ਆਊਟ ਹੋ ਗਿਆ। ਹੁਣ ਇਕੱਲੇ ਨੂੰ ਇਕੱਲਾ, ਇਕੱਲੇ ਨੂੰ ਇਕੱਲਾ। ਦੇਖੋ, ਕੱਲੇ ਨੂੰ ਕੱਲਾ ਜਾ ਰਹੇ ਨੇ, ਕੱਲੇ ਨੂੰ ਦੇਖੋ, ਕੁਛ ਹੀ ਹੋ ਸਕਦਾ, ਡਾਈ ਮਾਰ ਕੇ ਰੱਖ ਵੀ ਸਕਦਾ। ਗੁੱਟ ਫੜ ਲਿਆ, ਪਰ ਨੌਜਵਾਨ ਗੁੱਟ ਛੁਡਾ ਕੇ ਉਹਨਾਂ ਨੂੰ ਟੱਚ ਕਰਕੇ ਉਹ ਲੈ ਗਿਆ। ਇੱਧਰਲੀ ਟੀਮ ਨੇ ਆਊਟ ਕਰ ਦਿੱਤਾ। ਹੁਣ ਦੂਸਰਾ ਲੈਵਲ ਸ਼ੁਰੂ ਹੋਊਗਾ। ਇਸੇ ਟੀਮ ਨਾਲ ਦੋ ਰਾਊਂਡ ਕਰਨਾ, ਦੂਸਰਾ ਲੈਵਲ ਸ਼ੁਰੂ ਹੋ ਗਿਆ। ਹੁਣ ਦੂਸਰਾ ਲੈਵਲ ਸ਼ੁਰੂ ਹੋ ਗਿਆ ਤੇ ਉਹ ਰੇਡ ਪਾ ਰਹੇ ਨੇ। ਇੱਕ ਵਾਰ ਜਾਣਕਾਰੀ ਲੈ ਲਈਏ। ਮੈਡਮ, ਇਸ ਲੈਵਲ ਦੇ ਕਿੰਨੇ ਸਕੋਰ ਹੋ ਗਏ? 11-2 ਚੱਲ ਰਹੇ ਨੇ। ਇੱਧਰਲੀ ਟੀਮ ਦੇ 11, ਇੱਧਰਲੇ 2 ਆ। ਮਿਕਸ ਖੇਡ ਰਹੇ ਨੇ। ਫੇਰ ਨੌਜਵਾਨ ਵੀਰ ਪਿਛਲੇ ਗੇੜੇ ਕਾਫੀ, ਪਿਛਲੇ ਲੈਵਲ 'ਚ ਕਾਫੀ ਇਹਨਾਂ ਨੇ ਰੇਡਾਂ ਲਾਈਆਂ, ਕਾਫੀ ਆਊਟ ਕੀਤੇ। ਲੱਗਦਾ ਇਸ ਵਾਰ ਫਿਰ ਵੀ ਟੱਚ ਮਾਰਤਾ, ਟੱਚ ਮਾਰਤਾ ਉਹ ਰੇਡਰ ਨੂੰ, ਰੇਡਰ ਨੇ ਇੱਕ ਆਊਟ ਕਰਕੇ ਚਲੇ ਗਏ। ਹੁਣ ਰਵੀ ਰੇਡ ਪਾਉਣ ਜਾਣਗੇ। ਬਕਲਾਂ ਟੱਚ ਕੀਤੀ। ਕਬੱਡੀ ਬਹੁਤ ਹੀ ਚੁਸਤੀ ਫੁਰਤੀ ਵਾਲੀ ਗੇਮ ਆ। ਜਿਹੜਾ ਚੋਬਰ ਕਾਫੀ ਆਊਟ ਕਰਕੇ ਜਾਂਦਾ ਸੀਗਾ ਉਹਨਾਂ ਨੇ, ਉਹ ਮੁੰਡੇ ਨੇ ਲੱਗਦਾ ਇੱਧਰਲੀ ਰੁੱਖ ਬਦਲ ਚੁੱਕਿਆ। ਉਹਨੇ ਜਿਹੜਾ ਰੇਡਰ ਸੀਗਾ ਚੰਗਾ ਚੋਟੀ ਦਾ, ਉਹਨੂੰ ਆਊਟ ਕਰ ਗਿਆ। ਹੁਣ ਦੂਸਰਾ ਸਰਦਾਰ ਰੇਡ ਪਾਉਣ ਆਇਆ ਸੀ, ਪਰ ਉਹਨਾਂ ਨੇ ਰੱਖ ਲਿਆ। ਫਿਰ ਹੁਣ ਰਵੀ ਫਿਰ ਰੇਡ ਪਾਉਣ ਜਾਣਗੇ। ਲੱਗਦਾ ਇੱਧਰਲੀ ਟੀਮ ਹੁਣ ਦੁਬਾਰਾ ਜੋਸ਼ ਵਿੱਚ ਆ ਗਈ। ਇਹ ਫਿਰ ਉਹਨੇ ਲਾਲਚ ਕਰਦਾ ਹੋਇਆ, ਪਰ ਉਹਨਾਂ ਨੇ ਇੱਕ ਲੈ ਕੇ ਇੱਕ ਆਊਟ ਕਰਕੇ ਰੇਡਰ ਮੁੜੇ। ਹੁਣ ਉਹਨਾਂ ਦੀ ਟੀਮ ਨੇ ਰੇਡ ਪਾਈ। ਹੁਣ ਇੱਧਰਲੀ ਟੀਮ ਜੋਸ਼ ਵਿੱਚ ਆ ਚੁੱਕੀ ਹੈ, ਜਿਹੜੀ ਪਿਛਲੇ ਗੇੜੇ ਉਹਨਾਂ ਦੇ ਸਕੋਰ ਘੱਟ ਸੀ, ਪਰ ਇਸ ਵਾਰ ਪਰ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਆ। ਇਹ ਰੇਡਰ ਚੰਗਾ ਸੀ ਤੇ ਉਹਨਾਂ ਨੇ ਆਊਟ ਕਰ ਗਏ ਉਹਨਾਂ ਦਾ ਰੇਡਰ। ਹੁਣ ਗੋਰਾ ਰੇਡ ਪਾਉਣ ਜਾਂਦਾ। ਦੇਖੋ ਗੋਰਾ ਕੀ ਕਰਕੇ ਵਿਖਾਊਗਾ। ਉਮੀਦ ਹੈਗੀ ਐ ਇਹਨੂੰ ਵੀ ਇੱਧਰਲਾ ਹੁਣ ਕੁਛ ਵੀ ਹੋ ਸਕਦਾ, ਬਦਲ ਸਕਦਾ, ਪਰ ਗੋਰਾ ਸੇਫ ਰੇਡ ਹੀ ਪਾ ਰਿਹਾ। ਪਰ ਆਹ ਲੈ, ਉਹਨਾਂ ਨੇ ਰੱਖ ਲਿਆ ਗੋਰੇ ਨੂੰ, ਗੋਰੇ ਨੂੰ ਤਾਂ ਰੱਖ ਲਿਆ ਉਹਨਾਂ ਨੇ। ਤੇ ਹੁਣ ਫੇਰ ਪੱਟੀ ਸਦੀਕ ਦਾ ਜਿਹੜਾ ਨੌਜਵਾਨ ਚੰਗੀਆਂ ਰੇਡਾਂ ਪਾ ਰਿਹਾ ਨੇ, ਉਹ ਫੇਰ ਉਹਨਾਂ ਨੇ ਅੰਦਰ ਕਰ ਲਿਆ। ਹੁਣ ਰੇਡ ਪਾਉਣਗੇ। ਇੱਕ ਵਾਰ ਤਾਂ ਗੇਮ ਇਹਨਾਂ ਦੇ ਹੱਥ 'ਚ ਆ ਗਈ, ਹੁਣ ਦੁਬਾਰਾ ਨਿਕਲਦੀ ਜਾ ਰਹੀ ਹੈ। ਲੱਗਦਾ ਇਹ ਰੇਡਰ ਚੰਗਾ, ਪਰ ਇੱਧਰਲੀ ਟੀਮ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈਗੀ ਆ। ਜੋਸ਼ ਦੇ ਨਾਲ ਹੋਸ਼ ਜ਼ਰੂਰੀ ਹੁੰਦਾ, ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੁੰਦਾ। ਕੀ ਡਿਸੀਜਨ ਆਪਾਂ ਪੁੱਛਦੇ ਹਾਂ। Raider out. PTI madam ਵੱਲੋਂ ਰੇਡਰ ਨੂੰ ਆਊਟ ਕਰ ਦਿੱਤਾ ਗਿਆ, ਪਰ ਇੱਧਰਲੀ ਟੀਮ ਨੂੰ ਥੋੜ੍ਹਾ ਜਿਹਾ ਹੋਸ਼ ਵਿੱਚ ਰਹਿਣਾ ਜ਼ਰੂਰੀ ਹੈ, ਕਿਉਂਕਿ ਇਹ ਟੀਮ ਨੇ ਜਿੱਤਣਾ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੰਭਲ ਕੇ ਚੱਲਣਾ ਪਊਗਾ। ਹੁਣ ਰਵੀ ਰੇਡ ਪਾਉਂਦਾ ਹੋਇਆ। ਰਵੀ ਚੰਗਾ ਰੇਡਰ ਆ, ਚੰਗੀ ਰੇਡ ਪਾਉਂਦਾ ਨੌਜਵਾਨ। ਫਿਰ ਵੈਰੀ ਗੁੱਡ, ਵੈਰੀ ਗੁੱਡ।
ਬਹੁਤ ਸੋਹਣਾ। ਹੁਣ ਉਧਰਲੀ ਟੀਮ ਦੇ ਰੇਡਰ ਰੇਡ ਪਾਉਣਗੇ। ਥੋੜ੍ਹਾ ਜਿਹਾ ਰੇਡਰ ਖੇਡਣ, ਦੇਖੋ ਗੇਮ ਪਲਟ ਸਕਦੀ ਹੈ। ਇੱਧਰਲੀ ਟੀਮ ਹੁਣ ਪੂਰੇ ਜੋਸ਼ 'ਚ ਆ ਚੁੱਕੀ ਆ। ਚੜ੍ਹਦੀ ਰੇਡ ਪਾ ਰਿਹਾ ਮੁੰਡਾ ਨੌਜਵਾਨ, ਪਰ ਉਧਰਲੇ ਨੌਜਵਾਨ ਵੀ ਥੋੜ੍ਹੇ ਘੱਟ ਨਹੀਂ। ਟੱਚ ਹੋ ਗਈ, ਲਾਈਨ ਟੱਚ ਹੋ ਗਈ। ਉਧਰਲੇ ਇੱਕ ਇੱਕ ਆਊਟ ਕਰ ਗਿਆ ਉਹਨਾਂ ਦਾ, ਉਹਨਾਂ ਦੀ ਇੱਧਰਲੀ ਟੀਮ ਦਾ ਇੱਕ ਨੂੰ ਆਊਟ ਕਰਕੇ ਬਾਹਰ ਕਰ ਦਿੱਤਾ। ਰਵੀ ਰੇਡ ਚੰਗੀ ਪਾ ਰਿਹਾ, ਇਹਦੇ ਵਾਸਤੇ ਇੱਕ ਸ਼ੇਅਰ ਬੋਲਾਂਗੇ। ਉਹ ਵੀ ਚੰਡਿਆ ਲੱਗਦਾ ਚੰਗਾ ਕੋਚ ਸਿਆਣੇ ਦਾ, ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ, ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ। ਹੁਣ ਰੇਡ ਪਾ ਰਿਹਾ ਹਲਕਾ ਜਿਹਾ ਮੁੰਡਾ, ਪਰ ਦੇਖਦੇ ਹਾਂ ਕੀ ਕਰਦਾ ਇਹਨਾਂ 'ਚ, ਹੋ ਸਕਦਾ ਫੁਰਤੀ ਦਿਖਾਵੇ ਆਪਣੀ। ਚੰਗੀ ਰੇਡ ਪਾਈ, ਪਰ ਲੱਗਦਾ ਉਹਨੂੰ ਰੱਖ ਲਿਆ, ਚੱਕ ਲੈ ਗਏ ਉੱਧਰ ਹੀ। ਬਹੁਤ ਸੋਹਣਾ ਕਬੱਡੀ ਖੇਡਣ, ਜਿਹੜੇ ਕਬੱਡੀ ਨੌਜਵਾਨ ਖੇਡਦੇ ਨੇ ਉਹਨਾਂ ਦਾ ਸਰੀਰ ਚੁਸਤ ਫੁਰਸਤ ਰਹਿੰਦਾ ਹੈ ਤੇ ਨਿਡੋਲ ਰਹਿੰਦਾ ਹੈ। ਨਸ਼ਿਆਂ ਤੋਂ ਜੇਕਰ ਬਚਣਾ ਹੈ ਤਾਂ ਕਬੱਡੀ ਖੇਡਣੀ ਇੱਕ ਸੇਧ ਹੈ। ਪਰ ਉਹ ਦੋ ਆਊਟ ਕਰ ਗਿਆ, ਇਹਨਾਂ ਨੇ ਗੇਮ ਬਦਲ ਕੇ ਰੱਖਤੀ। ਹੁਣ ਇੱਧਰਲੀ ਟੀਮ ਜਿਹੜੀ ਹੈਗੀ ਹੈ ਜੋਸ਼ 'ਚ ਆ ਚੁੱਕੀ ਆ, ਪਰ ਇਹਨਾਂ ਨੂੰ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਆ, ਕਿਉਂਕਿ ਪਿਛਲੀ ਵਾਰ ਇਹਨਾਂ ਦੇ ਪਰਲੀ ਟੀਮ ਦੇ 11 ਸਕੋਰ ਸੀ ਤੇ ਇੱਧਰਲੇ ਦੇ 2 ਸੀ। ਹੁਣ ਸਕੋਰ ਜਾਣਾਂਗੇ ਕੀ ਹੋ ਗਏ। ਰੇਡ ਪਾ ਰਿਹਾ, ਫਿਲਹਾਲ ਤਾਂ ਰੇਡ ਸੇਫ ਹੀ ਹੈ, ਦੇਖੋ ਕੀ ਬਚੂ। ਤੇ ਸਕੋਰ ਇੱਕ ਆਊਟ ਕਰਕੇ ਚੱਲਿਆ ਰੇਡਰ। ਕਿੰਨੇ ਸਕੋਰ ਹੋ ਗਏ ਵੀਰ? 15-7, 15-7 ਨਾਲ ਇਹ ਗੇਮ ਚੱਲ ਰਹੀ ਹੈ। Very good, very good. Last raid, last raid announce ਹੋ ਚੁੱਕੀ ਆ। Very good. 7 ਇੱਧਰ ਰਵੀ ਵੀ ਹੈ ਤੇ ਪਰਮਜੀਤ ਕੌਰ ਪੀਟ ਗਿਆ। ਹੁਣ ਚੋਟੀ ਦਾ ਰੇਡਰ ਦੁਬਾਰਾ ਫੇਰ ਰੇਡ ਪਾਉਣ ਗਿਆ। ਪੱਟੀ ਦਾ ਜਿਹੜਾ ਰੇਡਰ ਕਾਫੀ ਪਿਛਲੀ ਵਾਰ ਇਹਨੇ ਕਾਫੀ ਸਕੋਰ ਲਏ ਸੀ, ਪਰ ਰੇਡਰ ਆਊਟ, ਰੇਡਰ ਆਊਟ ਕਰ ਦਿੱਤਾ। ਬਹੁਤ ਸੋਹਣਾ ਬਲੌਕ ਮਾਰਿਆ ਰਾਜੇ ਨੇ, ਬਹੁਤ ਅੱਛਾ। ਹਾਂਜੀ, ਇੱਧਰ ਲੋਨਾ ਹੋ ਗਿਆ, ਇੱਧਰਲੀ ਟੀਮ ਨੂੰ 3 ਨੰਬਰ ਮਿਲ ਚੁੱਕੇ ਆ। ਦੁਬਾਰਾ ਫੇਰ ਹਾਫ ਤੀਸਰਾ ਲਾਸਟ ਰਾਊਂਡ, ਲਾਸਟ ਰਾਊਂਡ।
ਨਹੀਂ ਨਹੀਂ, ਇਹਦਾ ਸ਼ੁਰੂ ਹੋਇਆ ਮੈਚ, 2-10 ਦਾ ਸੀਗਾ।
ਵੀਰ ਵੱਲੋਂ ਦੱਸਿਆ ਜਾ ਰਿਹਾ ਕਿ ਰਾਊਂਡ ਦਾ ਨਹੀਂ, ਇਹ 10 ਮਿੰਟ ਦਾ ਇਹਨਾਂ ਦਾ ਸਮਾਂ ਹੁੰਦਾ, ਕਿਉਂਕਿ 3 ਮਿੰਟ ਹੋ ਚੁੱਕੇ ਨੇ, ਲੋਨਾ ਹੋ ਚੁੱਕਿਆ, ਇੱਧਰਲੀ ਟੀਮ ਦੇ 3 ਨੰਬਰ ਹੋ ਚੁੱਕੇ ਨੇ। ਰੇਡਰ ਸੇਫ ਰੇਡਰ ਪਾਉਂਦਾ ਹੋਇਆ ਬੱਕ ਲਾਈਨ ਟੱਚ ਕੀਤੀ। ਹੁਣ ਇਹ ਰੇਡਰ ਬਹੁਤ ਸੋਹਣੀ ਰੇਡ ਪਾਉਂਦਾ, ਕਿਉਂਕਿ ਪਿਛਲੀ ਵਾਰ ਵੀ ਇਹਨੇ ਕਾਫੀ ਸਕੋਰ ਬਣਾਏ ਸਨ। ਫਿਰ ਹੁਣ ਦੁਬਾਰਾ ਫਿਰ ਰੇਡ ਪਾ ਰਿਹਾ। Very good.
ਬਾਉਂਸ ਲੈਣ ਦੀ ਕੋਸ਼ਿਸ਼, ਪਰ ਬਾਉਂਸ ਨਹੀਂ ਲੈ ਸਕੇ। ਚੜ੍ਹਦੀ ਰੇਡ, ਚੜ੍ਹਦੀ ਰੇਡ, ਆਊਟ ਰੇਡਰ ਨੇ। ਬਿਲਕੁਲ, ਬਿਲਕੁਲ, ਬਹੁਤ ਸੋਹਣਾ ਚੜ੍ਹਦੀ ਰੇਡ ਪਾਈ, ਜਿਹੜਾ ਚੋਟੀ ਦਾ ਰੇਡਰ ਸੀ ਉਹਨੂੰ ਬਾਹਰ ਕਰ ਦਿੱਤਾ। ਰੇਡਰ ਜੋਸ਼ ਦੇ ਨਾਲ ਹੋਸ਼ ਜ਼ਰੂਰ ਰੱਖਣ, ਇਸ ਗੱਲਾਂ ਦਾ ਧਿਆਨ ਰੱਖਣ, ਕਿਉਂਕਿ ਚੜ੍ਹਦੀ ਰੇਡ, ਸੇਫ ਰੇਡ ਤੋਂ ਬਾਅਦ ਚੜ੍ਹਦੀ ਰੇਡ ਪੈ ਸਕਦੀ ਹੈ। ਹੁਣ ਰੇਡਰ ਨੇ ਇੱਕ ਆਊਟ ਕਰਕੇ ਚੱਲਿਆ। ਜਿਹੜਾ ਰੇਡਰ ਚੰਗਾ ਖੇਡ ਰਿਹਾ ਸੀ, ਉਹਨੂੰ ਬਾਹਰ ਕਰ ਦਿੱਤਾ, ਕਿਉਂਕਿ ਥੋੜ੍ਹਾ ਜਿਹਾ ਸੰਭਾਲ ਕੇ ਹੋਸ਼, ਜੋਸ਼ ਨਾਲ ਹੋਸ਼ ਵੀ ਜ਼ਰੂਰੀ ਆ। ਥੋੜ੍ਹਾ ਚੰਗਾ ਖੇਡੋਗੇ ਤਾਂ ਜਿੱਤ ਸਕਦੇ ਆ, ਜੇ ਨਾ ਚੰਗਾ ਖੇਡੋਗੇ ਤਾਂ ਇੱਧਰਲੀ ਟੀਮ ਬਾਜੀ ਮਾਰ ਸਕਦੀ ਆ। ਦੁਬਾਰਾ ਫਿਰ ਰੇਡਰ, ਹਲਕੀ ਜਿਹੀ ਉਮਰ ਦਾ ਮੁੰਡਾ ਰੇਡ ਪਾਉਂਦਾ ਹੋਇਆ, ਫੁਰਤੀਲਾ, ਕਾਫੀ ਫੁਰਤੀਲੀ ਰੇਡ ਪਾਉਂਦਾ, ਪਰ ਉਹਨਾਂ ਨੇ ਫੁਰਤੀਲੀ ਨੂੰ ਉਹਨਾਂ ਦੀ ਕਾਬੀ ਪਾ ਲਿਆ ਤੇ ਉੱਥੇ ਹੀ ਰੱਖ ਲਿਆ। ਹੁਣ ਦੁਬਾਰਾ ਰੇਡਰ ਰੇਡ ਪਾਉਣ ਜਾ ਰਿਹਾ ਨੇ। ਸਿੰਪਲ ਰੇਡ ਪਾ ਰਹੇ ਨੇ, ਲੱਗਦਾ ਸੇਫ ਰੇਡ ਹੀ ਲੱਗ ਰਹੀ ਹੈ ਮੈਨੂੰ ਤਾਂ, ਬਾਕੀ ਹੋ ਸਕਦਾ ਕੁਛ ਕਰਕੇ ਦਿਖਾਉਣ। ਸੇਫ ਰੇਡ ਹੀ ਚੱਲ ਰਹੀ ਹੈ ਫਿਲਹਾਲ ਤਾਂ। ਟੱਚ ਕਰਨ ਦੀ ਕੋਸ਼ਿਸ਼, ਪਰ ਟੱਚ ਨਹੀਂ ਹੋ ਸਕਿਆ। ਸੇਫ ਰੇਡ ਰਹੀ। ਹੁਣ ਇੱਧਰਲੀ ਟੀਮ ਦੇ ਨੌਜਵਾਨ ਰੇਡ ਪਾਉਣ ਜਾ ਰਹੇ ਨੇ। ਰੇਡ ਪਾਈ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਇੱਕ ਆਊਟ ਕਰਕੇ ਬਾਹਰ ਆਏ। ਹੁਣ ਗੋਰਾ ਰੇਡ ਪਾਉਣ ਜਾ ਰਿਹਾ। ਗੋਰਾ ਪਹਿਲਾਂ ਆਊਟ ਹੋ ਗਿਆ ਸੀਗਾ, ਚੰਗਾ ਰੇਡਰ ਸੀਗਾ ਇਹਨਾਂ ਦੀ ਟੀਮ 'ਚ, ਪਰ ਉਹਨਾਂ ਨੂੰ ਆਊਟ ਕਰਤਾ। ਪਰ ਇਹਨੂੰ ਹੁਣ ਜੋਸ਼ ਨਾਲ ਹੋਸ਼ ਰੱਖਣਾ ਬਹੁਤ ਜ਼ਰੂਰੀ ਆ। ਹੁਣ ਫੇਰ ਦੁਬਾਰਾ ਰੇਡ ਪਾਉਂਦੇ ਹੋਏ, ਲੱਗਦਾ ਇਹ ਇਸ ਟੀਮ ਦਾ ਮਾਣ ਹੈ, ਇਹ ਟੀਮ ਨੂੰ ਜਿਤਾ ਸਕਦਾ ਹੈ। ਜੇ ਚੰਗਾ ਖੇਡਣਗੇ ਤਾਂ ਨਾਮ ਇਹਨਾਂ ਦਾ ਰਹਿ ਜਾਊਗਾ। Very good, very good, very good, line touch ਕਰਤੀ, ਦੋ ਆਊਟ। PTI madam ਵੱਲੋਂ ਇੱਕ ਨੂੰ ਹੀ ਆਊਟ ਦਾ ਡਿਸੀਜਨ ਦਿੱਤਾ ਗਿਆ ਹੈ। ਹੁਣ ਪੱਟੀ ਦੇ ਨੌਜਵਾਨ ਜਿਹੜਾ ਕਾਫੀ ਚੰਗੀ ਰੇਡ ਪਾਉਂਦਾ, ਉਹ ਇਹਦੇ ਵਾਸਤੇ ਸ਼ੇਅਰ ਬੋਲਾਂਗੇ। ਉਹ ਵੀ ਚੰਡਿਆ ਲੱਗਦਾ ਚੰਗੇ ਕੋਚ ਸਿਆਣੇ ਦਾ, ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ, ਡੌਲਾ ਹੱਥ ਨਹੀਂ ਆਉਂਦਾ ਮਾਂ ਦੇ ਮੱਖਣੀ ਖਾਣੇ ਦਾ। ਪਰ ਮੱਖਣੀ ਖਾਣੇ ਨੂੰ ਇਸ ਵਾਰ ਉਹਨਾਂ ਨੇ ਰੱਖ ਲਿਆ। ਹਰ ਵਾਰ ਨਹੀਂ ਬਾਜੀ ਚੱਲਦੀ ਹੁੰਦੀ, ਕਿਉਂਕਿ ਚੰਗੀ ਰੇਡ ਪਾਵਾਂਗੇ ਤਾਂ ਚੰਗਾ ਕੁਛ ਕਰਕੇ ਦਿਖਾ ਸਕਦੇ ਹਾਂ। ਇੱਧਰਲਾ ਨੌਜਵਾਨ ਰੇਡਰ ਸੀਗਾ ਜਿਹੜਾ ਜੋਸ਼ ਦਿਖਾਉਂਦਾ ਹੋਇਆ, ਜੋਸ਼ ਦੇ ਵਿੱਚ ਹੋਸ਼ ਖੋ ਬੈਠਿਆ। ਉਹਨਾਂ ਨੇ ਚੋਬਰ ਨੂੰ ਉੱਥੇ ਹੀ ਰੱਖ ਲਿਆ। ਕਬੱਡੀ ਇਹੋ ਜਿਹੀ ਗੇਮ ਆ ਜਿਸ ਨਾਲ ਚੁਸਤੀ ਫੁਸਤੀ ਰੱਖਣੀ ਬਹੁਤ ਜ਼ਰੂਰੀ ਹੈ। ਹੁਣ ਇੱਧਰਲੀ ਟੀਮ ਦਾ ਨੌਜਵਾਨ ਰੇਡ ਪਾਉਣ ਜਾ ਰਿਹਾ ਹੈ। ਟੱਚ ਮਾਰਨ ਦੀ ਕੋਸ਼ਿਸ਼, ਸੇਫ ਰੇਡ ਲੱਗ ਰਹੀ ਹੈ, ਪਰ ਲੱਗਦਾ ਇਹ ਰੇਡਰ ਕੁਛ ਕਰਕੇ ਦਿਖਾਵੇਗਾ। ਕੁਛ ਕਰਨ ਦੇ ਚੱਕਰ ਵਿੱਚ ਹੀ ਟਾਈਮ ਆਊਟ ਕਰ ਲਿਆ ਉਹਨਾਂ ਨੇ, ਸੇਫ ਰੇਡ ਰਹੀ ਪਰ ਚੜ੍ਹਦੀ ਰੇਡ। ਓ ਵੈਰੀ ਗੁੱਡ, ਬਹੁਤ ਅੱਛੇ, ਉੱਥੇ ਹੀ ਰੱਖ ਲਿਆ, ਬਹੁਤ ਸੋਹਣੇ। ਬੱਲੇ ਸ਼ੇਰਾ, ਬੱਲੇ ਸ਼ੇਰਾ, ਜੋਸ਼ ਸ਼ੇਰੇ, ਜੋਸ਼ ਦੇ ਨਾਲ ਹੋਸ਼। ਚੜ੍ਹਦੀ ਰੇਡ ਪਾਉਣ ਵਾਲੇ ਨੂੰ ਕਾਬੂ ਪਾ ਲਿਆ ਉਹਨੇ, ਬਹੁਤ ਸੋਹਣੀ ਰੇਡ ਪਾਈ ਪਿਛਲੇ ਵਾਰ। ਵੈਰੀ ਗੁੱਡ, ਲੱਗਦਾ ਟੱਚ ਮਾਰਤਾ। ਵੈਰੀ ਗੁੱਡ, ਉਧਰਲੀ ਟੀਮ ਨੂੰ ਇੱਕ ਆਊਟ ਕਰਕੇ ਚੱਲੇ ਨੇ। ਹੁਣ ਇੱਕ ਹਲਕੀ ਜਿਹੀ ਉਮਰ ਦਾ ਰੇਡਰ ਫੇਰ ਰੇਡ ਪਾਉਣ ਜਾਊਗਾ। ਲੱਗਦਾ ਟੱਚ ਮਾਰਨ ਦੀ ਕੋਸ਼ਿਸ਼, ਪਰ ਦੇਖਣ ਨੂੰ ਜਵਾਕ ਲੱਗਦਾ, ਪਰ ਫੁਰਤੀ ਚੰਗੀ ਲੱਗ ਰਹੀ ਆ, ਲੱਗਦਾ ਕੁਛ ਕਰਕੇ ਦਿਖਾਊਗਾ। ਸੇਫ ਰੇਡ ਹੀ ਚੱਲ ਰਹੀ ਹੈ, ਪਰ ਟੱਚ ਮਾਰ ਦਿੱਤਾ ਉਹਨੇ ਉਸ ਨੂੰ। ਰੇਡਰ ਨੇ ਇੱਕ ਸਕੋਰ ਪ੍ਰਾਪਤ ਕੀਤਾ। ਹੁਣ ਪੱਟੀ ਸਦੀਕ ਦਾ ਨੌਜਵਾਨ ਫੇਰ ਇੱਕ ਰੇਡ ਪਾਉਣ ਜਾ ਰਿਹਾ। ਪੱਟੀ ਸਦੀਕ ਅਤੇ ਝੂਰੜ ਖੇੜੇ ਦਾ ਸਾਂਝਾ ਸਕੂਲ ਆ, ਜਿਹੜੇ ਕਾਫੀ ਨਾਮ ਕਮਾਇਆ ਇਸ ਸਕੂਲ ਨੇ। ਆਉਣ ਵਾਲੀਆਂ 5 ਸਾਲ, ਕਾਫੀ ਲੰਮੇ ਸਮੇਂ ਤੋਂ ਇਹ ਸਕੂਲ ਦਾ ਨਾਮ ਰਿਹਾ ਕਬੱਡੀ ਵਿੱਚ। ਇੱਥੋਂ ਦੇ ਜਿਹੜੇ ਕੋਚ ਨੇ, ਕਬੱਡੀ ਕੋਚ PTI madam ਦਾ ਨਾਮ ਇੱਥੋਂ ਦਾ ਕਾਫੀ ਸਮੇਂ ਤੋਂ ਚੱਲ ਰਿਹਾ ਤੇ ਹੁਣ ਅਗਲੇ ਨੌਜਵਾਨ ਰੇਡ ਪਾਉਣ ਜਾ ਰਹੇ ਨੇ। ਵੈਰੀ ਸੋਹਣਾ, ਬਹੁਤ ਸੋਹਣਾ ਖੇਡ ਰਹੇ ਨੇ, ਪਰ ਫਿਲਹਾਲ ਤਾਂ ਸੇਫ ਰੇਡ ਹੀ ਚੱਲ ਰਹੀ ਆ, ਲੱਗਦਾ ਕੁਛ ਕਰਕੇ ਦਿਖਾਉਣਗੇ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ ਹੈ। ਵੈਰੀ ਬਾਉਂਸ ਲੈਣ ਦੀ ਕੋਸ਼ਿਸ਼, ਪਰ ਫਿਲਹਾਲ ਬਾਉਂਸ ਨਹੀਂ ਹੋ ਸਕਿਆ। ਫਿਲਹਾਲ ਬਾਉਂਸ ਨਹੀਂ ਹੋ ਸਕਿਆ। ਪੱਟੀ ਸਦੀਕ ਦਾ ਨੌਜਵਾਨ ਫਿਰ ਰੇਡ ਪਾਉਣ ਜਾ ਰਿਹਾ। ਕੁਛ ਵੀ ਹੋ ਸਕਦਾ, ਗੇਮ ਬਦਲੀ ਜਾ ਸਕਦੀ ਆ। ਇੱਧਰ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ ਹੈ, ਪਰ ਸੇਫ ਰੇਡ ਲੱਗ ਰਹੀ ਹੈ, ਪਰ ਟੱਚ ਮਾਰ। ਵੈਰੀ ਗੁੱਡ, ਬਹੁਤ ਅੱਛੇ ਨੌਜਵਾਨ ਨੇ ਦੋ ਆਊਟ ਕਰ ਲਏ। ਬਹੁਤ ਅੱਛਾ, ਬਹੁਤ ਸੋਹਣਾ ਖੇਡ ਰਹੇ ਨੇ ਨੌਜਵਾਨ। ਨੌਜਵਾਨ, ਕੀ ਨਾਮ ਹੈ ਵੀਰ ਤੁਹਾਡਾ? ਗੁਰੀ। ਗੁਰੀ ਨਾਮ ਪੱਟੀ ਸਦੀਕ ਦਾ ਨੌਜਵਾਨ ਜਿਹੜਾ ਚੰਗੀ ਗੇਮ ਖੇਡਦਾ ਕਬੱਡੀ 'ਚ। ਲੱਗਦਾ ਇਹ ਰੇਡਰ ਟੂਰਨਾਮੈਂਟ ਵਿੱਚ ਇਸ ਸਕੂਲ ਨੂੰ ਮੈਡਲ ਦਵਾਵੇਗਾ। ਹੁਣ ਇੱਧਰਲੀ ਟੀਮ ਦਾ ਨੌਜਵਾਨ ਰੇਡ ਪਾਉਣ ਜਾ ਰਿਹਾ। ਰੇਡ ਟਾਈਮ ਆਊਟ ਹੋ ਗਿਆ। ਹੁਣ ਚੜ੍ਹਦੀ ਰੇਡ ਪਾਉਣ ਜਾ ਰਹੇ ਨੇ ਫਿਰ ਗੁਰੀ, ਪੱਟੀ ਸਦੀਕ ਦੇ ਗੁਰੀ ਨੌਜਵਾਨ। ਗੇਮ ਦਾ ਮੁਕਾਬਲਾ ਕਾਫੀ ਜ਼ਬਰਦਸਤ ਲੱਗ ਰਿਹਾ। ਵੈਰੀ ਗੁੱਡ, ਬਹੁਤ ਅੱਛਾ, ਪਰ ਲੀਡਰ ਨੂੰ ਲੱਗਦਾ ਸੀ ਟੱਚ ਮਾਰਤਾ, ਪਰ ਟੱਚ ਨਹੀਂ ਹੋਇਆ, ਸੇਫ ਰੇਡ ਹੀ ਰਹੀ। ਹੁਣ ਫੇਰ ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਨੌਜਵਾਨਾਂ, ਥੋੜ੍ਹਾ ਜਿਹਾ ਧਿਆਨ ਵੀ ਰੱਖਿਆ ਕਰੋ। ਇਹੋ ਜਿਹੀਆਂ ਚੁਸਤੀਆਂ, ਫੁਰਤੀਆਂ ਤੇ ਤਰੀਕੇ ਦਾਅ ਪੇਚ ਵਰਤੇ ਜਾਂਦੇ ਨੇ। ਨੌਜਵਾਨ ਇੱਧਰ ਬੈਠ ਗਿਆ ਸੀ ਤੇ ਉੱਧਰ ਚੜ੍ਹਦੀ ਰੇਡ ਪਾਉਣ ਆ ਰਿਹਾ ਤੇ ਉਹਨੂੰ ਬੋਚ ਲਿਆ। ਇੱਧਰ ਸੇਫ ਰੇਡ ਰਹੀ, ਇੱਧਰ ਆਊਟ ਕਰਤਾ।
ਇੱਧਰ 30, ਇੱਕ ਮਿੰਟ, ਸਕੋਰਾਂ ਦੀ ਜਾਣਕਾਰੀ ਲੈ। ਹਾਂਜੀ, 28-17 ਨਾਲ ਇੱਧਰਲੀ ਟੀਮ ਜੇਤੂ ਰਹੀ। 17 ਦੇ ਨੌਜਵਾਨ ਆ ਜਿਹੜਾ ਇਹਨਾਂ ਦੇ ਚੰਗੇ ਰੇਡਰ ਆ, ਜਿਹੜੇ ਸਭ ਤੋਂ ਚੰਗੀਆਂ ਰੇਡਾਂ ਪਾਉਂਦੇ ਨੇ। ਗੁਰੀ ਦੀ ਟੀਮ ਇਹ ਜਿੱਤ ਚੁੱਕੀ ਹੈ। ਸਕੋਰ ਮੈਡਮ ਕੀ ਇਹਨਾਂ ਦੀ?
28, 28-17।
28-17 ਨਾਲ ਇਹ ਟੀਮ ਜੇਤੂ ਰਹੀ ਹੈ। ਬਹੁਤ ਬਹੁਤ ਵਧਾਈ ਹੋਵੇ ਇਹ ਟੀਮ ਨੂੰ। ਧੰਨਵਾਦ।